ਅੱਜ ਬਲਾਕ ਕਾਹਨੂੰਵਾਨ ਵਿੱਚ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਹਰੀਸ਼ ਦਿਆਮਾ ਨੇ ਗੁਰਦਾਸਪੁਰ ਨੇ ਖਾਸ ਤੌਰ ਤੇ ਸ਼ਿਰਕਤ ਕੀਤੀ ਅਤੇ ਜੋ ਕਿਸਾਨ ਝੋਨੇ ਦੀ ਕਟਾਈ ਤੋਂ ਬਾਅਦ ਨਾੜ ਨੂੰ ਅੱਗ ਲਗਾ ਦਿੰਦੇ ਸੀ, ਉਹਨਾਂ ਨੂੰ ਇਸ ਸੰਬੰਧੀ ਹੋਣ ਵਾਲੇ ਨੁਕਸਾਨਾਂ ਬਾਰੇ ਬਰੀਕੀ ਨਾਲ ਜਾਣਕਾਰੀ ਦਿੱਤੀ ਗਈ।
ਪਿਛਲੇ
ਪੋਸਟ ਤੋਂ ਰਿਟਾਇਰ ਹੋਏ ਨੇ ਤੇ ਉਹ ਹੁਣ ਐਜ਼ ਅ ਕਿਸਾਨ ਸਾਡੇ ਮਹਿਕਮੇ ਨਾਲ ਜੁੜੇ ਹੋਏ ਨੇ, ਤੇ ਡਾਕਟਰ ਰਵਿੰਦਰ ਸਿੰਘ।
ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਐਸ ਤੇ ਬਹੁਤ ਸਾਰੇ ਮੇਰੇ ਵੀਰ ਆਪਾਂ ਇੱਥੇ ਬੈਠੇ ਗਏ ਆ ਵੀ ਜਿਨ੍ਹਾਂ ਨੇ ਕਦੀ ਅੱਗ ਲਗਾਈ ਵੀ ਨਹੀਂ, ਤੇ ਜਿਹੜੇ ਅੱਗ ਲਗਾ ਰਹੇ ਸੀ ਉਹਨਾਂ ਨੂੰ ਮੈਂ ਇੱਕ ਬੇਨਤੀ।
ਦਾ ਜਿਹੜਾ ਖੇਤੀਬਾੜੀ ਅਫਸਰ ਆ, ਉਹਨਾਂ ਨਾਲ ਸਾਡੇ ਤਾਲਮੇਲ ਨੇ ਪੂਰੇ। ਇੱਕ ਸਰ ਪਿੰਡ ਸਿੰਬਲੀ ਆ, ਉੱਥੇ ਸਾਡੇ ਬਹੁਤ ਦਿੱਕਤ ਆਈ ਆ ਪਿਛਲੇ ਸਾਲ।
ਬਲਾਕ ਦੇ ਸਤਿਕਾਰਯੋਗ ਮੇਰੇ ਵੀਰੋ, ਅੱਜ ਇੱਥੇ ਆਉਣ ਤੋਂ ਪਹਿਲਾਂ ਅਸੀਂ ਪੂਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ, ਡਿਸਟ੍ਰਿਕਟ ਪੁਲਿਸ ਦੀ ਹੈਗਾ ਇਹ ਵਨ ਅ, ਜਿਹੜਾ ਉਹਨਾਂ ਖੇਤੀਬਾੜੀ ਖੇਤੀਬਾੜੀ ਵਿਭਾਗ ਤੋਂ ਰਿਲੇਟਡ ਮੈਟਰ, ਬਟ ਪੁਲਿਸ ਦਾ ਕੀ ਰੋਲ ਹੈ ਇਹਦੇ ਵਿੱਚ ਤੇ ਐਸਐਚਓ ਦਾ ਕੀ ਰੋਲ ਹੈ। ਜਿਹੜੀ ਅਸੀਂ ਮੀਟਿੰਗ ਕੀਤੀ ਸੀ, ਉਹਦੇ ਵਿੱਚ ਸਾਡਾ ਇਹ ਇੱਕ ਹੀ ਮੁੱਦਾ ਸੀਗਾ ਕਿ ਆਪਾਂ ਕਿਸ ਤਰ੍ਹਾਂ ਆਪਣੇ ਪੂਰੇ ਗੁਰਦਾਸਪੁਰ ਦੇ ਜਿੰਨੇ ਕਿਸਾਨ ਭੈਣ ਭਰਾ ਹੈ, ਉਹਨਾਂ ਨੂੰ ਇਸ ਚੀਜ਼ ਤੋਂ ਦੂਰ ਰੱਖੀਏ। ਮੇਰੇ ਤੋਂ ਪਹਿਲਾਂ ਜਿਹੜੇ ਐਕਸਪਰਟ ਸੀਗੇ, ਤੁਹਾਡੇ ਆਪਣੇ ਸਾਥੀ ਵੀ ਸੀ, ਆਪਣੇ ਮੁਲਾਜ਼ਮ ਵੀ ਸੀਗੇ, ਉਹਨਾਂ ਨੇ ਸਾਰਿਆਂ ਨੂੰ ਤੁਹਾਨੂੰ ਬੜੀ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਦੱਸਿਆ ਕਿ ਸਾਡੇ ਕੋਲ ਕਿਹੜੀ ਕਿਹੜੀ ਸਹੂਲਤ ਉਪਲਬਧ ਹੈ ਜਾਂ ਕਿਹੜੇ।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਐਗਰੀਕਲਚਰ ਐਕਸਪਰਟਸ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਤੇ ਮੈਨੂੰ ਪੂਰਾ ਯਕੀਨ ਹੈ ਕਿ ਇਸ ਤੋਂ ਪਹਿਲਾਂ ਵੀ ਉਹ ਵੱਖ-ਵੱਖ ਟਾਈਮ ਸਮੇਂ ਤੇ ਤੁਹਾਡੇ ਨਾਲ ਕੈਂਪਸ ਦੇ ਥਰੂ ਜਾਂ ਤੁਹਾਡੇ ਪਿੰਡ ਜਾ ਕੇ ਤੁਹਾਨੂੰ ਲੋੜ ਮੁਤਾਬਿਕ ਤੁਹਾਨੂੰ ਜਾਣਕਾਰੀ ਦੇ ਕੇ ਗਏ ਹੋਣਗੇ ਤੇ ਐਸਐਸਪੀ ਸਾਹਿਬ ਨੇ ਵੀ ਤੁਹਾਨੂੰ ਸਾਰਾ ਦੱਸਿਆ। ਬਟ ਮੈਂ ਇਹ ਦੱਸਣਾ ਚਾਹੁੰਦਾ ਕਿ ਸਮੇਂ ਦੇ ਨਾਲ ਜੋ ਸਾਡੀ ਸੋਚ ਹੈ, ਸਮਝ ਹੈ, ਉਹ ਬਦਲਦੀ ਰਹਿੰਦੀ ਹੈ। ਜਦੋਂ ਪੰਜ ਸੱਤ ਸਾਲ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਸੀ, ਉਦੋਂ ਸਾਡੇ ਕੋਲੇ ਸ਼ਾਇਦ ਸਾਡੀ ਜਿਹੜੀ ਸੋਚ ਸੀ ਉਹ ਉੱਥੇ ਲੱਗੀ ਸੀ ਕਿ ਵੀ ਸ਼ਾਇਦ ਜਿਹੜੀ ਨਾੜ ਨੂੰ ਅੱਗ ਲਾਉਣਾ ਹੀ ਇੱਕ ਇਹਦਾ ਹੱਲ ਹੈ, ਇਸ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੈ। ਬਟ ਉਹ ਤੋਂ ਬਾਅਦ ਸਾਡੇ ਐਗਰੀਕਲਚਰ ਯੂਨੀਵਰਸਿਟੀ ਨੇ, ਸਰਕਾਰ ਨੇ, ਸਾਇੰਸ ਟੈਕਨੋਲੋਜੀ ਡਿਪਾਰਟਮੈਂਟ ਨੇ ਇਸ ਤੇ ਬਹੁਤ ਮਿਹਨਤ ਕੀਤੀ ਵੀ ਇਹਦਾ ਕੀ ਹੱਲ ਲੱਭਿਆ ਜਾਵੇ ਵੀ ਤਾਂ ਕਿ ਜਿਹੜਾ ਜ਼ਿਮੀਂਦਾਰ ਹੈ ਉਸ ਨੂੰ ਵੀ ਇਸ ਤੋਂ ਅੱਗ ਲਾਉਣ ਤੋਂ ਰੋਕਿਆ ਜਾਵੇ। ਇਹ ਨਹੀਂ ਹੈ ਕਿ ਜ਼ਿਮੀਂਦਾਰ ਨਹੀਂ ਸਮਝਦਾ ਕਿ ਅੱਗ ਲਾਉਣ ਨਾਲ ਨੁਕਸਾਨ ਹੈ, ਬਟ ਪੰਜ ਸੱਤ ਸਾਲ ਪਹਿਲਾਂ ਇਹ ਸਮਝਿਆ ਜਾਂਦਾ ਸੀ ਕਿ ਨੁਕਸਾਨ ਤਾਂ ਹੈਗਾ।
ਸਾਰੇ ਮੇਰੇ ਭਰਾ ਮੇਰੇ ਨਾਲ ਬੋਲਣਗੇ। ਮੈਂ ਇੱਕ ਜ਼ਿੰਮੇਵਾਰ ਸਮਾਜਿਕ
ਮੈਂ ਇੱਕ ਜ਼ਿੰਮੇਵਾਰ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਕੁਦਰਤ ਨੂੰ ਹਾਜ਼ਰ ਨਾਜ਼ਰ ਜਾਣ ਕੇ ਵਿਸ਼ਵਾਸ ਦਿਵਾਉਂਦਾ ਹਾਂ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਗਾਵਾਂਗਾ।
ਪ੍ਰਾਣੀ ਹੋਣ ਦੇ ਨਾਤੇ ਕੁਦਰਤ ਨੂੰ ਹਾਜ਼ਰ ਨਾਜ਼ਰ ਜਾਣ ਕੇ ਵਿਸ਼ਵਾਸ ਦਿਵਾਉਂਦਾ ਹਾਂ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਗਾਵਾਂਗਾ। ਦੇਖੋ, ਅੱਜ ਜਿਹੜਾ ਕੈਂਪ ਲਗਾਇਆ ਹੈ, ਮੈਂ ਤੇ ਐਸਐਸਪੀ ਸਾਹਿਬ, ਅਸੀਂ ਪਿੰਡ ਦੇ ਲੋਕਾਂ ਨਾਲ ਕਾਹਨੂੰਵਾਨ ਤੇ ਜੋਗੀ ਚੀਮਾ ਦੇ ਫਾਰਮਰਸ ਨੂੰ ਬੁਲਾਇਆ ਗਿਆ ਸੀ ਇੱਥੇ, ਕਿਉਂਕਿ ਐਗਰੀਕਲਚਰ ਦਫ਼ਤਰ ਦੀ ਰਿਪੋਰਟ ਮੁਤਾਬਕ ਇਹਨਾਂ ਪਿੰਡਾਂ 'ਚ ਪਿਛਲੀ ਵਾਰ ਕਾਫੀ ਅੱਗਾਂ ਦੇ ਇੰਸੀਡੈਂਟ ਹੋਏ ਸੀ। ਤਾਂ ਅਸੀਂ ਇੱਥੇ ਆ ਕੇ ਇਹਨਾਂ ਲੋਕਾਂ ਨਾਲ ਰੂਬਰੂ ਹੋਣ ਆਏ ਸੀ ਵੀ ਇਹਨਾਂ ਦੀ ਕੀ ਸਮੱਸਿਆ ਸੀ, ਕਿਉਂ ਇਹਨਾਂ ਵੱਲੋਂ ਅੱਗ ਲਾਈ ਗਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪ੍ਰੇਰਿਤ ਕਰਨ ਆਇਆ ਵੀ ਅੱਗ ਨਾ ਲਾਈ ਜਾਵੇ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਨਾਲ ਇੰਟਰੈਕਟ ਕਰਕੇ ਬਹੁਤ ਅੱਛਾ ਲੱਗਿਆ ਤੇ ਇਹਨਾਂ ਵੱਲੋਂ ਸਾਨੂੰ ਸਭ ਨੂੰ ਵਿਸ਼ਵਾਸ ਵੀ ਦਵਾਇਆ ਗਿਆ ਵੀ ਅਸੀਂ ਅੱਗ ਨਹੀਂ ਲਗਾਵਾਂਗੇ। ਉਹਨਾਂ ਨੇ ਪ੍ਰਣ ਵੀ ਲਿਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸੇ ਤਰ੍ਹਾਂ ਅਸੀਂ ਸਾਡੀਆਂ ਟੀਮਸ ਹਰ ਪਿੰਡਾਂ 'ਚ ਜਾ ਰਹੀਆਂ ਨੇ, ਜਾਗਰਤ ਕਰ ਰਹੀਆਂ ਨੇ ਕਿਸਾਨਾਂ ਨੂੰ। ਪੁਲਿਸ ਦੇ, ਸਾਡੇ ਸਿਵਲ ਦੇ ਆਫੀਸਰ ਸਭ ਇਕੱਠੇ ਜਾ ਜਾ ਕੇ ਇਹਨਾਂ ਨੂੰ ਸਮਝਾ ਰਹੇ ਨੇ ਕਿਸਾਨਾਂ ਨੂੰ, ਤੇ ਨਾਲ ਹੀ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਵੀ ਤਾਂ ਕਿ ਇਹ ਨਾ ਹੋਵੇ ਵੀ ਅਸੀਂ ਜੋ ਉਹਨਾਂ ਨੂੰ ਪਿਛਲੀ ਵਾਰ ਸਮੱਸਿਆ ਆਈਆਂ ਉਹਨੂੰ ਹੱਲ ਨਾ ਕਰ ਸਕੀਏ। ਸਾਡਾ ਉਹ 'ਚ ਵੀ ਧਿਆਨ ਹੈ ਵੀ ਜੋ ਪਿਛਲੀ ਵਾਰ ਅੱਗ ਲਾਉਣ ਦੇ ਕਾਰਨ ਸੀ ਉਹਨਾਂ ਨੂੰ ਸਮਝ ਕੇ ਅਸੀਂ ਉਹਨਾਂ ਦੇ ਯੋਗ ਪ੍ਰਬੰਧ ਕਰੀਏ ਤੇ ਉਹ ਸਮੱਸਿਆ ਹੱਲ ਕਰੀਏ ਇਹਨਾਂ ਦੀਆਂ, ਤਾਂ ਜੋ ਕਿ ਇਹਨਾਂ ਨੂੰ ਉਹ ਸਮੱਸਿਆ ਹੁਣ ਦੁਬਾਰਾ ਨਾ ਫੇਸ ਕਰਨੀ ਪਵੇ। ਤੇ ਇੱਕ ਅਸੀਂ ਸਾਫ਼ ਸੁਥਰਾ ਵਾਤਾਵਰਨ ਤੇ ਜੋ ਸਰਕਾਰ ਦੀ ਇੱਛਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦੀ ਅੱਗ ਨਾ ਲੱਗਣ ਦਿੱਤੀ ਜਾਵੇ, ਤੇ ਉਸ ਲਈ ਅਸੀਂ ਸਾਡੇ ਅਸੀਂ ਲਗਾਤਾਰ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਅਸੀਂ ਅੱਗੇ ਵੀ ਕਰਦੇ ਰਵਾਂਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਇਕੱਠੇ ਮਿਲ ਕੇ ਨਾਲ ਐਗਰੀਕਲਚਰ ਆਫੀਸਰ ਦੇ ਤੇ ਜਿਹੜੇ ਤੁਹਾਡੇ ਪ੍ਰੋਗਰੈਸਿਵ ਫਾਰਮਰ ਨੇ ਪਿੰਡਾਂ 'ਚ, ਉਹਨਾਂ ਦੀ ਮਦਦ ਨਾਲ ਅਸੀਂ ਇੱਕ ਮੈਸੇਜ ਦੇਵਾਂਗੇ। ਤੇ ਜਿਹੜੇ ਕਿਸਾਨਾਂ ਨੂੰ ਕੋਈ ਇਹਦੇ ਬਾਰੇ ਕੋਈ ਦੋ ਰਾਏ ਸੀ ਜਾਂ ਉਹਨਾਂ ਦੇ ਮਨ 'ਚ ਕੋਈ ਸ਼ੰਕਾ ਸੀ, ਉਹਨੂੰ ਦੂਰ ਕਰਕੇ ਅਸੀਂ ਉਹਨੂੰ ਇੰਸ਼ੋਰ ਕਰਾਂਗੇ ਉਹ ਵੀ ਆਪਣੀ ਪਰਾਲੀ ਨੂੰ ਅੱਗ ਨਾ ਲਾਉਣ।
ਅੱਜ ਇੱਥੇ ਬਲਾਕ ਕਾਹਨੂੰਵਾਨ ਦੇ ਵਿੱਚ ਵੱਖ-ਵੱਖ ਪਿੰਡਾਂ ਦੀ ਵੀਡੀਸੀਜ਼ ਦੇ ਨਾਲ ਡੀਸੀ ਸਾਹਿਬ ਤੇ ਮੇਰੀ ਮੀਟਿੰਗ ਹੋਈ ਹੈ। ਇੱਥੇ ਕਾਫੀ ਸਾਰੇ ਸਿਵਲ ਪ੍ਰਸ਼ਾਸਨ ਦੇ, ਪੁਲਿਸ ਪ੍ਰਸ਼ਾਸਨ ਦੇ ਅਫਸਰ ਜਿਹੜੇ ਉਹਨਾਂ ਨੇ ਗਰਾਊਂਡ ਲੈਵਲ ਤੇ ਆ ਕੇ ਪਿੰਡਾਂ ਦੇ ਜਿਹੜੇ ਕਿਸਾਨ ਹੈ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ, ਇਸ਼ੂ ਹੈ, ਉਹਨਾਂ ਨੂੰ ਵੀ ਸੁਣਿਆ। ਇਹ ਸਾਡਾ ਜਿਹੜਾ ਮੇਨ ਮੋਟਿਵ ਹੈਗਾ ਹੁਣ ਜਿਹੜਾ ਸੀਜ਼ਨ ਆ ਰਿਹਾ ਹਾਰਵੈਸਟਿੰਗ ਦਾ, ਉਹਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੇ ਇਨਸੀਡੈਂਟ ਜਿਹੜੇ ਆ ਉਹਨਾਂ ਨੂੰ ਘੱਟ ਤੋਂ ਘੱਟ ਕਰੀਏ ਜਾਂ ਉਹਨਾਂ ਨੂੰ ਜ਼ੀਰੋ ਰੱਖੀਏ, ਇਹੀ ਸਾਡਾ ਮੇਨ ਮੋਟਿਵ ਹੈ। ਉਹਦੇ ਬਾਰੇ ਕਿਸਾਨਾਂ ਨੂੰ ਦੱਸਿਆ ਗਿਆ ਹੈ ਡਿਟੇਲ, ਮਤਲਬ ਬੜੇ ਹੀ ਵਿਸਤਾਰਪੂਰਵਕ ਉਹਨਾਂ ਨੂੰ ਉਹਦੇ ਆਲਟਰਨੇਟਿਵਸ ਬਾਰੇ ਵੀ ਦੱਸਿਆ ਗਿਆ ਹੈ ਤੇ ਕਾਨੂੰਨ ਦੇ ਜਿਹੜੇ ਪ੍ਰੋਵੀਜ਼ਨਸ ਹੈ ਜਿਹਦੇ ਤਹਿਤ ਉਹਨਾਂ ਦੇ ਜੋ ਹੈ ਅਗਰ ਜੇਕਰ ਉਹ ਅੱਗ ਲਾਉਂਦੇ ਆ ਜਾਂ ਉਹਨਾਂ ਦੀ ਜਿਹੜੀ ਹੈ ਲਾਪਰਵਾਹੀ ਉਹਦੇ ਵਿੱਚ ਨਜ਼ਰ ਆਉਂਦੀ ਹੈ, ਜਿਸ ਕਰਕੇ ਅ, ਵਾਤਾਵਰਣ ਨੂੰ ਨੁਕਸਾਨ ਪਹੁੰਚ ਰਿਹਾ ਹੈ, ਮੰਨ ਲਓ ਆਪਣੇ ਅ, ਵੱਖ-ਵੱਖ ਜਿਹੜੇ ਹਾਈ ਕੋਰਟ ਔਰ ਸੁਪਰੀਮ ਕੋਰਟ ਦੇ ਆਰਡਰਸ ਵੀ ਇਹਦੇ ਰਿਗਾਰਡਿੰਗ ਆਏ ਹੋਏ ਆ, ਸੋ ਕੀ ਕਾਨੂੰਨੀ ਕਾਰਵਾਈ ਹੋਊਗੀ ਉਹਦੇ ਬਾਰੇ ਵੀ ਉਹਨਾਂ ਨੂੰ ਜਾਗਰੂਕ ਕਰਾ- ਕਰਾਇਆ। ਤੁਹਾਡੇ ਮਾਧਿਅਮ ਤੋਂ ਵੀ ਅਸੀਂ ਇਹ ਦੱਸਣਾ ਚਾਹ ਰਹੇ ਹਾਂ ਕਿ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਹੁਣ ਇੱਕ ਤੋਂ ਪ੍ਰੀਵੈਂਟਿਵ ਜਿਹੜੇ ਮੈਜਰਸ ਹੈ, ਪਿੰਡਾਂ ਦੇ ਵਿੱਚ ਜਾ ਕੇ ਜਾਗਰੂਕਤਾ ਫੈਲਾਉਣਾ, ਦੁਬਾਰਾ ਸਾਹਿਬ ਤੋਂ ਅ, ਜੋ ਅਨਾਉਂਸਮੈਂਟਸ ਕਰਾਉਣਾ, ਲੋਕਾਂ ਦੇ ਵਿੱਚ ਮੈਸੇਜ ਸਰਕੂਲੇਟ ਕਰਨਾ, ਐਸਐਚਓਜ਼ ਤੇ ਡੀਐਸਪੀਜ਼ ਤੇ ਆਪਣੇ ਐਸਡੀਐਮ ਸਾਹਿਬ ਜੋ ਹੈ ਉਹ ਆਪ ਜਾਣਗੇ, ਮੀਟਿੰਗ ਕਰਨਗੇ, ਤਾਂ ਕਿ ਸਾਨੂੰ ਕੋਈ ਵੀ ਅ, ਜਿਹੜੀ ਇੱਕ ਲੀਗਲ ਕਾਰਵਾਈ ਹੈ ਉਹ ਕਰਕੇ ਆਪਣੇ ਲੋਕਾਂ ਤੇ ਅਗੇਂਸਟ ਕੋਈ ਕਾਰਵਾਈ ਕਰਨ ਦੀ ਨੌਬਤ ਹੀ ਨਾ ਆਏ। ਬਟ ਇਹ ਫਿਰ ਵੀ ਅਸੀਂ ਜ਼ਰੂਰ ਉਹਨਾਂ ਨੂੰ ਅਲਰਟ ਕਰਨਾ ਚਾਹੁੰਦੇ ਹਾਂ ਇਸ ਪੱਖੋਂ ਕਿ ਜੇਕਰ ਕਿਸੇ ਦੀ ਸ਼ਮੂਲੀਅਤ ਜਾਂ ਕੋਈ ਜਾਣਬੁੱਝ ਕੇ ਇਸ ਤਰ੍ਹਾਂ ਦੀ ਐਕਟੀਵਿਟੀ ਕਰ ਰਿਹਾ ਹੈ, ਫਿਰ ਕਾਨੂੰਨ ਮੁਤਾਬਿਕ।